Dera Baba Nanak ਦੇ ਮਹਾਜਨ ਇਲੈਕਟ੍ਰੋਨਿਕ ਸਟੋਰ ਬਾਜ਼ਾਰ ਜੌੜੀਆਂ ਦੇ ਸ਼ੋਰੂਮ ਦੇ ਉੱਪਰ ਬਣੇ ਗੋਦਾਮ ਵਿੱਚ ਅੱਗ ਲੱਗਣ ਨਾਲ ਇੱਕ ਕਰੋੜ ਦੇ ਕਰੀਬ ਇਲੈਕਟ੍ਰੋਨਿਕਸ ਦਾ ਸਮਾਨ ਸੜ ਕੇ ਸਵਾਹ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਹਾਜਨ ਸਟੋਰ ਦੇ ਮਾਲਕ ਸੁਸ਼ੀਲ ਮਹਾਜਨ ਨੇ ਦੱਸਿਆ ਕਿ ਗੋਦਾਮ ਵਿੱਚ ਅੱਗ ਸ਼ਾਰਟ ਸਰਕਟ ਹੋਣ ਨਾਲ ਲੱਗੀ ਹੈ। ਇੱਕ ਵਜੇ ਦੁਪਹਿਰ ਨੂੰ ਅੱਗ ਲੱਗੀ, ਜਿਸ ਦੀ ਸੂਚਨਾ ਤੁਰੰਤ ਫਾਇਰ ਬ੍ਰਿਗੇਡ ਬਟਾਲਾ ਨੂੰ ਦਿੱਤੀ ਗਈ। ਅੱਗ ਦੀ ਖਬਰ ਮਿਲਦੇ ਸਾਰ ਹੀ ਕਸਬੇ ਦੇ ਸੈਂਕੜੇ ਲੋਕ ਅੱਗ ਬੁਝਾਉਣ ਲਈ ਪਹੁੰਚ ਗਏ, ਪਰ ਅੱਗ ਬਹੁਤ ਹੀ ਖਤਰਨਾਕ ਸੀ। ਫਾਇਰ ਬ੍ਰਿਗੇਡ ਦੀ ਚਾਰ ਗੱਡੀਆਂ ਮੌਕੇ ਤੇ ਪਹੁੰਚੀਆਂ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੂੰ ਚਾਰ ਘੰਟੇ ਅੱਗ ਬੁਝਾਉਣ ਲਈ ਲੱਗੇ, ਪਰ ਇਸ ਦੁਕਾਨ ਵਿੱਚ ਇਨਵਰਟਰ, ਬੈਟਰੀਆਂ, ਏਸੀ, ਫਰਿੱਜ, ਐਲਸੀਡੀ, ਅਲਮਾਰੀਆਂ, ਵਾਸ਼ਿੰਗ ਮਸ਼ੀਨਾਂ ਆਦਿ ਸਭ ਕੁਝ ਸੜ ਕੇ ਸੁਆਹ ਹੋ ਗਿਆ। Kawaljeet Singh, Divya Punjab T V, Dera Baba Nanak.